ਤੁਸੀਂ ਤੁਹਾਨੂੰ ਮੈਂ ਮੌਕਾ ਵੀ ਦਿਖਾ ਦਿੰਨਾ, ਕੋਈ ਹਾਲਾਤ ਸਾਡਾ ਰਹਿਣ ਵਾਲਾ ਨਹੀਂ ਹੈਗਾ। ਜੇ ਇੱਕ ਅੱਧੀ ਧੁੱਪ ਕੜਾਕੇਦਾਰ ਲੱਗ ਗਈ, ਉਹ ਬੈਠ ਵੀ ਸਕਦੇ ਨੇ।
ਘਰਾਂ ਦੇ ਹਾਲਾਤ ਇੰਨੇ ਮਾੜੇ ਹਨ ਕਿ ਅਸੀਂ ਘਰ ਦੇ ਅੰਦਰ ਵੀ ਨਹੀਂ ਵੜ ਸਕਦੇ, ਵੀ ਕਦੋਂ ਵੀ ਉਹ ਛੱਤ ਡਿੱਗ ਸਕਦੀ ਆ। ਕਿਸ ਤਰ੍ਹਾਂ ਦੇ ਹਾਲਾਤ ਨੇ ਤੁਹਾਡੇ ਘਰ ਦੇ?
ਬਹੁਤ ਜ਼ਿਆਦਾ ਨਾ ਜੀ, ਮੇਰੇ ਤਾਂ ਸਾਰਾ ਥੱਲੇ ਬੈਠਾ ਪਿਆ ਗਾ, ਇੰਨਾ ਨਾ ਡੂੰਘਾ ਪਾਣੀ ਵੜ ਜਾਂਦਾਗਾ। ਜਿੰਨੀ ਕਹਿੰਦੇ ਕਿ ਬੱਚੇ ਨੂੰ ਮੈਂ ਪਾ ਵੀ ਨਹੀਂ ਸਕਦੀ, ਮੇਰੇ ਬੇਟੇ ਸੀ ਦੋਨੇ ਮੁੱਕ ਗਏ।
ਮੈਂ ਹੀ ਪਾ ਲਿਆ ਉਹਨਾਂ ਨੂੰ, ਮੈਂ ਕਿਹਾ ਤੁਸੀਂ ਇੱਧਰ ਪੈ ਜਾਓ, ਮੈਂ ਕਿਹਾ ਬਾਲਿਆਂ ਵਾਲੇ ਕਾਹਨੂੰ ਸੁਣਨੇ ਹੋ, ਇਹ ਕਿੰਨੇ ਦਿਨ ਤਾਂ ਹੋ ਗਏ ਮੀਂਹ ਪੈਂਦੇ ਨੂੰ ਤੇ ਵੀ ਇਹਦਾ ਕੋਈ ਪਤਾ ਨਹੀਂ ਕਦੋਂ ਡਿੱਗ ਜੇ।
ਸਾਡੀ ਸਰਕਾਰ ਹੈ, ਆਮ ਆਦਮੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਆਦੇਸ਼ ਹੈ ਗਰੀਬਾਂ ਦੇ ਨਾਲ ਖੜਨ ਦਾ, ਤਾਂ ਮੈਂ ਗਰੀਬਾਂ ਦੇ ਨਾਲ ਖੜਾ, ਆਪਣੇ ਮਹੱਲਾ ਨਿਵਾਸੀਆਂ ਨਾਲ ਖੜਾ ਜੀ।
Nirpakh Post ਤੇ ਤੁਹਾਡਾ ਸਵਾਗਤ ਹੈ। ਸੰਗਰੂਰ ਦੀ ਰਾਮਨਗਰ ਬਸਤੀ ਵਿੱਚ ਖੜੇ ਹਾਂ, ਜਿੱਥੇ ਕਿ ਪਿਛਲੇ ਦਿਨੀ ਬਾਰਿਸ਼ ਹੋਣ ਕਾਰਨ ਕਾਫੀ ਲੋਕਾਂ ਦੇ ਘਰ ਜੋ ਨੁਕਸਾਨੇ ਗਏ ਸੀ, ਪਰ ਅੱਜ ਪ੍ਰਸ਼ਾਸਨ ਅਧਿਕਾਰੀ ਜੋ ਪਟਵਾਰੀ ਹਲਕਾ ਸੰਗਰੂਰ ਦੇ ਨੇ, ਉਹ ਇਹਨਾਂ ਦੇ ਘਰਾਂ ਦਾ ਜਾਇਜ਼ਾ ਲੈਣ ਆਏ। ਉਹਨਾਂ ਨੂੰ ਆਰਡਰ ਹੋਏ ਸੀ ਕਿ ਇਹਨਾਂ ਦੇ ਘਰਾਂ ਦੀ ਜਾਇਜ਼ਾ ਲੈ ਕੇ ਰਿਪੋਰਟ ਬਣਾਈ ਜਾਵੇ ਤਾਂ ਕਿ ਇਹ ਗਰੀਬ ਲੋਕਾਂ ਦੇ ਨਵੇਂ ਘਰ ਬਣਾ ਕੇ ਦਿੱਤੇ ਜਾਣ ਜਾਂ ਫਿਰ ਰਿਪੇਅਰ ਕਰਾ ਕੇ ਦਿੱਤੇ ਜਾਣ। ਉਹਨਾਂ ਨੇ ਜਾਇਜ਼ਾ ਲਿਆ, ਗੱਲਬਾਤ ਉਹ ਲੋਕਾਂ ਨਾਲ ਕਰ ਲੈਂਦੇ ਆ ਜਿਨ੍ਹਾਂ ਦੇ ਘਰ ਡਿੱਗੇ ਨੇ। ਅਹ ਕੀ ਨਾਮ ਹੈ ਜੀ?
ਰੂਪ ਹੈ ਜੀ।
ਰੂਪ ਜੀ, ਕਿਹੜੀ ਬਸਤੀ 'ਚ ਰਹਿੰਦੇ ਹੋ?
ਰਾਮਨਗਰ ਬਸਤੀ 'ਚ ਰਹਿੰਦੇ ਜੀ।
ਅਹ ਜਿਹੜਾ ਪਿੱਛੇ ਬਾਰਿਸ਼ ਹੋਈ ਆ, ਬਾਰਿਸ਼ ਕਾਰਨ ਕਾਫੀ ਘਰ ਅਹ ਜੋ ਹਸਤਾ ਖਸਤਾ ਹਾਲਤ 'ਚ ਵੀ ਨੇ, ਕੁਝ ਡਿੱਗ ਵੀ ਗਏ ਨੇ। ਅਹ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਜੀ ਹੋ ਜਾਣਾ ਸੀਗਾ ਜੀ, ਇੱਕ ਅੱਧੀ ਬਾਰਿਸ਼ ਪੈ ਜਾਂਦੀ, ਬਸ ਡਿੱਗਣ ਵਾਲੇ ਹੀ ਨੇ ਜੀ। ਤੁਸੀਂ ਤੁਹਾਨੂੰ ਮੈਂ ਮੌਕਾ ਵੀ ਦਿਖਾ ਦਿੰਨਾ, ਕੋਈ ਹਾਲਾਤ ਸਾਡਾ ਰਹਿਣ ਵਾਲਾ ਨਹੀਂ ਹੈਗਾ। ਜੇ ਇੱਕ ਅੱਧੀ ਧੁੱਪ ਕੜਾਕੇਦਾਰ ਲੱਗ ਗਈ, ਉਹ ਬੈਠ ਵੀ ਸਕਦੇ ਨੇ। ਤੁਹਾਨੂੰ ਮੌਕਾ ਵੀ ਦਿਖਾ ਦਿੰਦੇ ਆ ਜੀ, ਇਹੋ ਜਿਹੀ ਕੋਈ ਗੱਲ ਨਹੀਂ ਜੇ ਅਸੀਂ ਝੂਠ ਬੋਲਦੇ ਹਾਂ। ਅਸੀਂ ਮੌਕਾ ਦਿਖਾ ਦਿੰਦੇ ਹਾਂ, ਸਾਡੇ ਹਾਲਾਤ, ਘਰ ਦਾ ਬੁਰਾ ਹਾਲ, ਵਿਗੜੇ ਹਾਲਾਤ ਉਵੇਂ ਪਏ ਨੇ ਜੀ, ਕੋਈ ਸਾਂਭਣ ਦਾ ਮੌਕਾ ਨਹੀਂ ਹੈ। ਡਰਦੇ ਬਾਰੇ ਅਸੀਂ ਅੰਦਰ ਕੋਈ ਚੀਜ਼ ਚੱਕਣ ਵੀ ਨਹੀਂ ਜਾ ਸਕਦੇ।
ਇਹਨਾਂ ਦਾ ਕਹਿਣਾ ਹੈ ਕਿ ਘਰਾਂ ਦੇ ਹਾਲਾਤ ਇੰਨੇ ਮਾੜੇ ਹਨ ਕਿ ਅਸੀਂ ਘਰ ਦੇ ਅੰਦਰ ਵੀ ਨਹੀਂ ਵੜ ਸਕਦੇ, ਵੀ ਕਦੋਂ ਵੀ ਉਹ ਛੱਤ ਡਿੱਗ ਸਕਦੀ ਆ ਤੇ ਸਾਡਾ ਜਾਨੀ ਨੁਕਸਾਨ ਵੀ ਹੋ ਸਕਦਾ। ਇਸ ਕਰਕੇ ਲੋਕ ਆਪਣੇ ਘਰਾਂ ਦੇ ਵਿੱਚ ਵੀ ਨਹੀਂ ਵੜ ਰਹੇ। ਸਾਡੇ ਨਾਲ ਮਾਤਾ ਨੇ, ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮਾਤਾ ਜੀ, ਅਹ ਕਿਸ ਤਰ੍ਹਾਂ ਦੇ ਹਾਲਾਤ ਨੇ ਤੁਹਾਡੇ ਘਰ ਦੇ?
ਬਹੁਤ ਜ਼ਿਆਦਾ ਨਾ ਜੀ, ਮੇਰੇ ਤਾਂ ਸਾਰਾ ਥੱਲੇ ਬੈਠਾ ਪਿਆ ਗਾ, ਇੰਨਾ ਨਾ ਡੂੰਘਾ ਪਾਣੀ ਵੜ ਜਾਂਦਾਗਾ। ਜਿੰਨੀ ਕਹਿੰਦੇ ਕਿ ਬੱਚੇ ਨੂੰ ਮੈਂ ਪਾ ਵੀ ਨਹੀਂ ਸਕਦੀ, ਮੇਰੇ ਬੇਟੇ ਸੀ ਦੋਨੇ ਮੁੱਕ ਗਏ।
ਮੈਂ ਬਹੁਤ ਪ- ਪਰੇਸ਼ਾਨੀ ਆ। ਧੰਨਵਾਦ ਆ ਤੁਹਾਡਾ ਜੇ ਕੁਛ ਕਰ ਦੋਗੇ ਮਾੜਾ ਮੋਟਾ ਵੀ ਚੱਲ ਸਾਨੂੰ ਖੜੇ ਕਰ
ਦੇਖੋ, ਅੱਜ ਪ੍ਰਸ਼ਾਸਨ ਅਧਿਕਾਰੀ ਆਏ ਤੇ ਕੀ ਕਹਿਣਾ ਚਾਹੋਗੇ? ਘਰ ਦਾ ਮੁਆਇਨਾ ਕਰ ਲਿਆ?
ਘਰ ਦਾ ਕਰਿਆਗਾ ਵੀ ਚੱਲ ਵੀ ਕਹਿੰਦੇ ਵੀ ਦਵਾ ਦਾਂਗੇ ਅਸੀਂ, ਕੋਈ ਥੋੜੇ ਬਹੁਤੇ ਮਦਦ ਕਰ ਦਾਂਗੇ ਤੁਹਾਡੀ, ਵੀ ਪਵਾ ਦਾਂਗੇ। ਸਾਡੇ ਤਾਂ ਇਹੀ ਬੇਨਤੀ ਹੈ ਜੀ ਤੁਹਾਡੇ ਮੂਹਰੇ।
ਹੋਰ ਲੋਕ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਵੀਰੇ?
ਨਮਸਕਾਰ ਸਰ, ਅਸ਼ੋਕ ਕੁਮਾਰ।
ਕੀ ਕਹਿਣਾ ਚਾਹੋਗੇ?
ਮੈਂ ਕੀ ਕਹਿਣਾ ਚਾਹਾਂਗਾ ਜੀ, ਮੈਂ ਤਾਂ ਆਪ ਖੁਦ ਮੇਰੇ ਮੰਮੀ ਡੈਡੀ ਨੌ ਦਸ ਦਿਨ ਤਾਂ ਸੌਂਦੇ ਰਹੇ ਮੀਂਹ 'ਚ ਬਾਰਿਸ਼ 'ਚ। ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਵਾਲੇ ਕਮਰੇ 'ਚ ਆ ਜਾਓ, ਲੈਂਟਰ ਪਿਆ ਹੋਇਆ। ਜਦੋਂ ਉਹ ਪਾ ਲਏ ਰਾਤ ਨੂੰ, ਉਹ ਧੜੰਮ ਦੇ ਸੀ ਕੁਝ ਗਿਰਿਆ, ਇੰਨੀ ਆਵਾਜ਼ ਆਈ ਆ। ਸਵੇਰੇ ਦੇਖਿਆ ਜਾ ਕੇ ਤਾਂ ਬਾਲੇ ਥੱਲੇ।
ਮਤਲਬ ਕਿ ਜਾਨੀ ਨੁਕਸਾਨ ਤੋਂ ਬਚਤ ਰਹੇਗੀ।
ਵੀ ਜਾਂ ਬਚਤ ਰਹਿ ਗਈ ਵੀ ਮੈਂ ਹੀ ਪਾ ਲਿਆ ਉਹਨਾਂ ਨੂੰ। ਮੈਂ ਕਿਹਾ ਤੁਸੀਂ ਇੱਧਰ ਪੈ ਜਾਓ, ਮੈਂ ਕਿਹਾ ਬਾਲਿਆਂ ਵਾਲੇ ਕਾਹਨੂੰ ਸੌਂਦੇ ਹੋ, ਇਹ ਕਿੰਨੇ ਦਿਨ ਤਾਂ ਹੋ ਗਏ ਮੀਂਹ ਪੈਂਦੇ ਨੂੰ, ਤੇ ਵੀ ਇਹਦਾ ਕੋਈ ਪਤਾ ਨਹੀਂ ਕਦੋਂ ਡਿੱਗ ਜੇ। ਉਹੀ ਕੰਮ ਹੋਇਆ।
ਕੀ ਲੱਗਦਾ ਜੋ ਅੱਜ ਪ੍ਰਸ਼ਾਸਨ ਅਧਿਕਾਰੀ ਆਏ ਤੇ
ਇਹ ਸਾਨੂੰ ਉਮੀਦ ਜਾਗੀ ਹੈ ਜੀ ਇੱਕ ਵੀ ਸਾਡਾ ਕੰਮ ਹੋ ਜਾਏਗਾ, ਵੀ ਸਾਡਾ ਕੰਮ ਬਣ ਜੂਗਾ ਜੀ।
ਲੋਕਾਂ ਨੂੰ ਇੱਕ ਤਰ੍ਹਾਂ ਦੀ ਉਮੀਦ ਜਾਗੀ ਆ, ਕਿਉਂਕਿ ਪ੍ਰਸ਼ਾਸਨ ਅਧਿਕਾਰੀ ਜੋ ਇੱਥੇ ਪਹੁੰਚੇ ਸੀ ਉਹਨਾਂ ਨੇ ਇਸ ਘਰਾਂ ਦਾ ਜਾਇਜ਼ਾ ਲਿਆ ਵੀ ਕਿਸ ਤਰ੍ਹਾਂ ਦੇ ਇਸ ਘਰਾਂ ਦੇ ਹਾਲਾਤ ਨੇ, ਰਿਪੇਅਰ ਹੋਣਗੇ ਜਾਂ ਉਹ ਦੁਬਾਰਾ ਬਣਾਏ ਜਾਣਗੇ। ਤੁਸੀਂ ਦੇਖਦੇ ਰਹੋ nirpakh post, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ। ਕੀ ਨਾਮ ਹੈ ਸਰ?
ਗੁਰਮੀਤ ਸਿੰਘ।
ਕਿਹੜੀ ਜਗ੍ਹਾ ਸਰ?
ਪਟਵਾਰੀ ਹਾਂ ਸੰਗਰੂਰ ਦੇ ਸ਼ਹਿਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਇਸ ਮੁਹੱਲੇ ਵਿੱਚ ਆਏ ਹੋ ਸਰਵੇਖਣ ਕਰਨ, ਕਿਸ ਤਰ੍ਹਾਂ ਦੇ ਮਕਾਨ ਨੇ ਜੋ ਡਿੱਗੇ ਹਨ, ਕੀ ਕੀ ਜਾਇਜ਼ਾ ਲਿਆ ਤੁਹਾਡੇ ਵੱਲੋਂ?
ਮੀਂਹ ਦੇ ਕਾਰਨ ਮਕਾਨਾਂ ਦਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ। ਮਤਲਬ ਛੱਤਾਂ ਸਾਰੀਆਂ ਹੀ ਹੁਣ ਤੱਕ ਗਿੱਲੀਆਂ ਪਈਆਂ ਔਰ ਲੋਕਾਂ ਦਾ ਸਮਾਨ ਘਰੋਂ ਬਾਹਰ ਨਹੀਂ ਕੱਢਿਆ ਹੋਇਆ ਜੀ। ਲੋਕੀ ਚਲੋ ਬਹੁਤ ਮੁਸ਼ਕਿਲ ਹਾਲਾਤ 'ਚ ਲੰਘ ਰਹੇ ਆ, ਜਿਹੜੇ ਬੇਗਾਨੇ ਘਰਾਂ 'ਚ ਕਿਰਾਇਆਂ 'ਚ ਰਹਿ ਰਹੇ ਆ। ਚਲੋ ਉਹਦਾ ਜਾਇਜ਼ਾ ਕਰ ਲਿਆ ਗਿਆ ਜੀ, ਉਵੇਂ ਹੀ ਆ ਸਾਡੇ ਅਫਸਰ ਸਾਹਿਬਾਨਾਂ ਨੂੰ ਰਿਪੋਰਟ ਕਰ ਦਿੱਤੀ ਜਾਏਗੀ। ਫੋਟੋ ਖਿੱਚ ਲਈਆਂ ਜੀ ਮੌਕੇ ਦੀਆਂ ਔਰ ਬਾਕੀ ਉਹਨਾਂ ਦੇ ਆਧਾਰ ਕਾਰਡ ਵਗੈਰਾ ਕਲੈਕਟ ਕਰ ਲਏ ਗਏ। ਜਿੰਨੀ ਸਹਾਇਤਾ ਹੋ ਸਕੀ ਸਾਡੇ ਅਫਸਰ ਸਾਹਿਬਾਨਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕਰ ਦਿੱਤੀ ਜਾਏਗੀ।
ਕੀ ਲੱਗਦਾ ਸਰ, ਕਦੋਂ ਕੁ ਇਹ ਗਰੀਬ ਲੋਕਾਂ ਦਾ ਜੋ ਹੱਲ ਹੋ ਸਕਦਾ?
ਦੇਖੋ ਜੀ, ਸਾਡੀ ਤਾਂ ਰਿਪੋਰਟ ਕਰਨੀ ਸਾਡਾ ਮੇਨ ਫਰਜ਼ ਹੈ, ਫੀਲਡ ਰਿਪੋਰਟ ਦੇਣਾ। ਅੱਗੇ ਅਫਸਰ ਸਾਹਿਬਾਨਾਂ ਤੋਂ ਪਤਾ ਲੱਗੇਗਾ ਤਾਂ ਵੀ ਕਿੰਨਾ ਟਾਈਮ ਲੱਗੇਗਾ ਜਾਂ ਕਿੰਨਾ ਨਹੀਂ, ਉਹਦੇ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ ਹਾਲੇ।
ਫਿਰ ਵੀ ਤੁਹਾਨੂੰ ਕਿੰਨਾ ਕੁ ਆਈਡੀਆ ਲੱਗਦਾ ਕਿਸ ਤਰ੍ਹਾਂ ਦੇ ਮਕਾਨ ਡਿੱਗੇ ਪਏ ਨੇ, ਕਿੰਨਾ ਕੁ ਨੁਕਸਾਨ ਹੋਇਆ ਕੁਛ?
ਦੇਖੋ ਜੀ, ਨੁਕਸਾਨ ਇਹ ਨਹੀਂ ਆਪਣੇ ਇਕੱਲੇ ਸ਼ਹਿਰ ਦੇ ਇਸ ਕੋਨੇ 'ਚ ਹੀ ਆ, ਔਰ ਸਾਰੇ ਸ਼ਹਿਰ ਦੇ ਕੀ ਸਾਰੇ ਪੰਜਾਬ ਦੇ ਕੋਨੇ-ਕੋਨੇ 'ਚ ਹੀ ਨੁਕਸਾਨ ਆ। ਔਰ ਸਾਰੇ ਪਾਸੇ ਰਿਪੋਰਟਾਂ ਪਟਵਾਰੀ ਦਾ ਹੱਕ ਆ, ਇਹ ਫਰਜ਼ ਆ ਇਹ ਵੀ ਭੇਜੀਆਂ ਜਾਣ। ਉਹ ਆਈਡੀਆ ਕਿਸੇ ਟਾਈਮ ਬਾਉਂਡ ਦਾ ਨਹੀਂ ਦੇ ਸਕਦੇ, ਚਲੋ ਇੱਕ ਆਸ ਦੇ ਸਕਦੇ ਇਹਨਾਂ ਨੂੰ ਕਿ ਤੁਹਾਡਾ ਹੱਲ ਕੀਤਾ ਜਾਏਗਾ।
ਕੀ ਨਾਮ ਆ ਜੀ ਆਪਣਾ?
ਮੈਂ ਕ੍ਰਿਸ਼ਨ ਲਾਲ।
ਕ੍ਰਿਸ਼ਨ ਲਾਲ ਜੀ, ਅੱਜ ਤੁਹਾਡੇ ਵਾਰਡ ਦੇ ਵਿੱਚ ਸਰਵੇਖਣ ਹੋਇਆਗਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ ਜੀ, ਅੱਜ ਸਰਵੇਖਣ ਹੋਇਆ ਜੋ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ, ਮੇਰੇ ਰਾਮਨਗਰ ਬਸਤੀ ਦੇ ਵਿੱਚ ਕੁਝ ਕੁ ਅ, ਘਰਾਂ ਦੀਆਂ ਰਜਿਸਟਰੀਆਂ ਵਗੈਰਾ ਨਹੀਂ ਹੈ। ਸੋ ਅ, ਨਗਰ ਕੌਂਸਲ ਵੱਲੋਂ ਅਸੀਂ ਅ, ਸੈਂਟਰ ਵੱਲੋਂ ਜੋ ਮਹਿਕਮਾ ਪੰਜਾਬ ਸਰਕਾਰ ਵੱਲੋਂ ਜੋ ਲੋਕਾਂ ਨੂੰ ਸਹਾਇਤਾ ਦੇ ਜਾ ਦੇਈ ਜਾ ਰਹੀ ਹੈ ਢਾਈ ਲੱਖ ਰੁਪਏ ਦੀ, ਉਸ ਦੇ ਵਿੱਚ ਸਾਨੂੰ ਰਜਿਸਟਰੀ ਦੀ ਲੋੜ ਹੁੰਦੀ ਹੈ। ਸੋ ਮੇਰੇ ਮਹੱਲੇ ਦੇ ਕੁਝ ਕੁ ਪਰਸੈਂਟ ਰਜਿਸਟਰੀਆਂ ਹੈ ਨਹੀਂ। ਜਿਨ੍ਹਾਂ ਕੋਲ ਰਜਿਸਟਰੀਆਂ ਨਹੀਂ ਹੈ, ਗਰੀਬ ਪਰਿਵਾਰ ਨੇ, ਉਹਨਾਂ ਦੇ ਘਰਾਂ ਦੀਆਂ ਛੱਤਾਂ ਨੂੰ ਤੇੜ ਆ ਗਈ ਹੈ ਤਾਂ ਬਾਲਿਆਂ ਦੀਆਂ ਛੱਤਾਂ ਨੇ ਗਿਰਨ ਵਾਲੇ ਨੇ। ਸੋ ਮੈਂ ਪ੍ਰਸ਼ਾਸਨ ਮੂਹਰੇ ਗੁਹਾਰ ਲਾਈ ਸੀ ਕਿ ਮੇਰੇ ਰਾਮਨਗਰ ਬਸਤੀ ਦੇ ਵਿੱਚ ਜੀ ਬਹੁਤ ਮਾ- ਖਸਤਾ ਹਾਲਤ ਹੈ ਮਕਾਨਾਂ ਦੀ। ਸੋ ਮੈਂ ਵਾਰਡ ਦੇ ਬੰਦਿਆਂ ਨੂੰ, ਮੈਂ ਜਿੰਨੇ ਵੀ ਨੇ ਉਹਨਾਂ ਨੂੰ ਇੱਕ ਕਿਹਾ ਸੀ ਵੀ ਤੁਸੀਂ ਲੈਟਰ ਲਿਖ ਕੇ ਡੀਸੀ ਸਾਹਿਬ ਲਵੇ ਪੇਸ਼ ਹੋ। ਸੋ ਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ। ਅੱਜ ਡੀਸੀ ਸਾਹਿਬ ਨੇ ਆਪਣੇ ਆਪਣੇ ਪਟਵਾਰੀ ਸਾਹਿਬ ਦੀ ਡਿਊਟੀ ਲਾਈ। ਸੋ ਪਟਵਾਰੀ ਸਾਹਿਬ ਅੱਜ ਆ ਕੇ ਸਾਡੇ ਮੁਹੱਲੇ ਦਾ ਜੋ ਹੈ ਉਹ ਸਰਵੇਖਣ ਕਰਕੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਆਸ ਹੈ ਕਿ ਡੀਸੀ ਸਾਹਿਬ ਸਾਡੇ ਜੋ ਰਾਮਨਗਰ ਦੇ ਮੁਹੱਲੇ ਦੇ ਗਰੀਬ ਪਰਿਵਾਰ ਨੇ, ਉਹਨਾਂ ਨੂੰ ਬਣਦੀ ਸਹਾਇਤਾ ਜ਼ਰੂਰ ਦੇਣਗੇ ਜੀ।
ਮੈਂ ਤੁਹਾਡੇ ਵਾਰਡ ਦੇ ਲੋਕ ਦੱਸ ਰਹੇ ਸੀਗੇ ਕਿ ਸੀਵਰੇਜ ਦਾ ਬੁਰਾ ਹਾਲ ਹੈਗਾ।
ਦੇਖੋ ਜੀ, ਸੀਵਰੇਜ ਪੱਖੋਂ ਤਾਂ ਮੈਂ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਦੇ ਖਿਲਾਫ ਪਹਿਲਾਂ ਵੀ ਬਾਤ ਚੁੱਕ ਚੁੱਕਿਆ, ਫਿਰ ਵੀ ਚਲੋ ਦੇਰ ਆਏ ਦਰੁਸਤ ਆਏ, ਮੈਂ ਲੱਗਿਆ ਹੋਇਆ ਲਗਾਤਾਰ ਮਹਿਕਮੇ ਨਾਲ ਰਲ ਕੇ ਸਾਡੇ ਨਗਰ ਕੌਂਸਲ ਦੇ ਨਾਲ। ਅੱਜ ਵੀ ਸਵੇਰ ਦਾ ਮੈਂ ਸਫਾਈਆਂ ਕਰਾ ਰਿਹਾ, ਕੱਲ੍ਹ ਵੀ, ਪਰਸੋਂ, ਤਿੰਨ ਤਾਂ ਤਿੰਨ ਲਗਾਤਾਰ ਜੀ ਸੋਮਵਾਰ ਤੋਂ ਮੈਂ ਸਫਾਈਆਂ ਦੇ ਵਿੱਚ ਜੁਟਿਆ ਹੋਇਆ ਜੀ।
ਕਿੰਨੇ ਕੁ ਘਰ ਨੁਕਸਾਨ ਗਏ ਨੇ? ਤੁਹਾਨੂੰ ਸੁਣਿਆ ਕਿ ਦਸ ਤੋਂ ਪੰਦਰਾਂ ਘਰ ਨੁਕਸਾਨ ਗਏ ਨੇ।
ਨਹੀਂ, ਨੁਕਸਾਨੇ ਦਾ ਸਾਡੇ ਇੱਥੇ ਮੁਹੱਲੇ ਦੇ ਰਾਮਨਗਰ ਤੇਈ ਨੰਬਰ ਵਾਰਡ ਦੇ ਵਿੱਚ ਘ- ਘੱਟੋ ਘੱਟ ਪੰਦਰਾਂ ਵੀਹ ਘਰ ਨੁਕਸਾਨੇ ਗਏ ਆ ਜੀ, ਜਿਨ੍ਹਾਂ ਦੀਆਂ ਕੁਝ ਘਰਾਂ ਦੀਆਂ ਰਜਿਸਟਰੀਆਂ ਹੈ, ਕਿ ਕੁਝ ਘਰਾਂ ਦੀਆਂ ਰਜਿਸਟਰੀਆਂ ਨਹੀਂ ਹੈ ਜੀ।
ਵਾਰਡ ਵਾਸੀ ਕਹਿੰਦੇ ਨੇ ਐਮਸੀ ਨੂੰ ਅਸੀਂ ਕਿਹਾ ਸੀ, ਸਾਡੇ ਨਾਲ ਡੀਸੀ ਦਫ਼ਤਰ ਨਹੀਂ ਗਿਆ।
ਨਹੀਂ, ਦੇਖੋ ਡੀਸੀ ਦਫ਼ਤਰ, ਦੇਖੋ ਡੀਸੀ ਸਾਹਿਬ ਦੇ ਪੇਸ਼ ਤਾਂ ਉਹਨਾਂ ਨੇ ਹੋਣਾ ਜੀ, ਡੀਸੀ ਸਾਹਿਬ ਦੇ ਮੂਹਰੇ ਗੁਹਾਰ ਉਹਨਾਂ ਲਾਣੀ। ਹਾਂ, ਜਿੱਥੇ ਤੱਕ ਮੇਰੀ ਉਹਨਾਂ ਨੂੰ ਲੋੜ ਹੈ, ਮੈਂ ਉਹਨਾਂ ਨੂੰ ਕਿਹਾ ਦਿਨ ਰਾਤ ਜਦੋਂ ਵੀ ਮੇਰੀ ਲੋੜ ਹੈ ਮੈਂ ਤੁਹਾਡੇ ਨਾਲ ਖੜਾ।
ਅੱਜ ਸਰਵੇਖਣ ਹੋਇਆ ਵਾ, ਸਰਕਾਰ ਨੇ ਉਹਨਾਂ ਦੀ ਬਾਂਹ ਫੜੀ ਹੈ, ਕੀ ਇਹ ਤੁਹਾਡੇ ਵੱਲੋਂ ਉਹਨਾਂ ਦੀ ਕੋਈ ਪੈਰਵਾਈ ਕੀਤੀ ਜਾਵੇ?
ਦੇਖੋ ਜੀ, ਮੈਂ ਪੈਰਵਾਈ ਉੱਥੇ ਬੈਠ ਕੇ ਕਰ ਰਿਹਾ। ਸਾਡੀ ਸਰਕਾਰ ਹੈ, ਆਮ ਆਦਮੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਆਦੇਸ਼ ਹੈ ਗਰੀਬਾਂ ਦੇ ਨਾਲ ਖੜਨ ਦਾ, ਤਾਂ ਮੈਂ ਗਰੀਬਾਂ ਦੇ ਨਾਲ ਖੜਾ, ਆਪਣੇ ਮੁਹੱਲਾ ਨਿਵਾਸੀਆਂ ਨਾਲ ਖੜਾ ਜੀ।